ਕਹਾਲ ਮਲੇਰ ਕੋਲੇ ਆਲੋ ਵਾਹ ਵਾਹ ਮਲੇਰ ਕੋਲੇ ਆ ਕੇ ਆਈ ਲਵ ਯੂ 2 ਆਈ ਲਵ ਯੂ 3 ਆਈ ਲਵ ਯੂ 4 ਮਲੇਰ ਕੋਲੇ ਆ ਕੇ ਜਿਹੜਾ ਪਿਆਰ ਮਿਲਦਾ ਉਥੇ ਕਿਵੇਂ ਲਾ ਦਿੰਦਾ ਜਦੋਂ ਵੀ ਆਇਆ ਮਲੇਰ ਕੋਲੇ ਆਣਾਂ ਨੇ ਇੰਨੀ شدت ਨਾਲ ਇੰਨੀ ਮੁਹੱਬਤ ਨਾਲ ਸਾਨੂੰ ਵੈਲਕਮ ਕੀਤਾ ਖੈਰ ਮਕਦਮ ਕੀਤਾ ਕਿ ਦਿਲ ਖੁਸ਼ ਹੋ ਜਾਂਦਾ ਵੀਰੋ ਇਹ ਧਰਤੀ ਇਹ ਧਰਤੀ ਇਨਕਲਾਬੀ ਲੋਕਾਂ ਦੀ ਧਰਤੀ ਹੈ ਇਹ ਧਰਤੀ ਗੁਰੂ ਸਾਹਿਬ ਦੇ ਛੋਟੇ ਸਹਿਬਜ਼ਾਦਿਆਂ ਦੀ ਜਦੋਂ ਨੀਹਾਂ ਤੇ ਵਿੱਚ ਚਣਵਾਈ ਹੋ ਰਹੀ ਸੀ ਉਹਦੇ ਉਸ ਜ਼ੁਲਮ ਦੇ ਵਿਰੁੱਧ ਹਾ ਦਾ ਨਾਰਾ ਮਾਰਨ ਵਾਲੇ ਲੋਕਾਂ ਦੀ ਧਰਤੀ ਹੈ ਸੋ ਵੀਰੋ ਜਦੋਂ ਮਲੇਰ ਕੋਲੇ ਵਾਲੇ ਖੜ ਗਏ ਕਿਸੇ ਇੱਕ ਪਾਸੇ ਤਾਂ ਸਮਝ ਲਓ ਖੜ ਗਏ ਸੋ ਜਿੰਨੀ ਵਾਰੀ 2014 ਤੋਂ ਲੱਗਿਆ ਮੈਂ ਆ ਨਾਲ ਹੀ ਕਾਲਜ ਹੈ ਸਭ ਤੋਂ ਪਹਿਲੀ ਟਰੋਫੀ ਵੀ ਇੱਥੋਂ ਹੀ ਜਿੱਤੀ ਸੀ। ਉਹ ਤੋਂ ਬਾਅਦ ਮਲੇਰਕੋਟਲੇ ਵਾਲੇ ਟਰੋਫੀਆਂ ਹੀ ਵੰਡੀ ਜਾਂਦੇ ਆ। ਕਦੇ ਐਮਪੀ ਬਣਾ ਦਿੰਦੇ ਆ, ਕਦੇ ਐਮਐਲਏ ਬਣਾ ਦਿੰਦੇ ਆ। ਫੇਰ ਐਮਪੀ ਬਣਾ ਦਿੰਦੇ ਆ, ਫੇਰ ਐਮਐਲਏ ਬਣਾ ਦਿੰਦੇ ਆ। ਤੁਹਾਡਾ ਦੇਣਾ ਕੋਈ ਨਹੀਂ ਦੇ ਸਕਦਾ ਮਹਾਰਾਜ। ਬਹੁਤ ਕਮਾਲ। ਹੁਣ ਵੀ ਦੇਸ਼ ਦੇ ਵਿੱਚ ਦੋ ਰਾਊਂਡ ਹੋ ਗਏ। ਤਿੰਨ ਹੋਣਾਂ ਨੇ ਵੀਰੋ ਮੋਦੀ ਦੇ ਭਾਸ਼ਣਾਂ ਤੋਂ ਪਤਾ ਲੱਗ ਗਿਆ ਕਿ ਉਹ ਹਾਰ ਰਹੇ ਨੇ ਪੂਰੇ ਦੇਸ਼ ਦੇ ਵਿੱਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਨਫਰਤ ਦੀ ਰਾਜਨੀਤੀ ਕਰਦਾ ਹੈ ਇਹ ਇੱਕ ਸਮਾਜ ਨੂੰ ਦੂਜੇ ਸਮਾਜ ਨਾਲ ਲੜਾਉਂਦਾ ਹੈ 10 ਸਾਲਾਂ ਬਾਅਦ ਵੀ ਮੈਂ 2 ਸਾਲਾਂ ਸਵਾ 2 ਸਾਲ ਦੇ ਕੰਮਾਂ ਤੇ ਵੋਟਾਂ ਮੰਗੀ ਜਾਂਦਾ ਕਿਵੇਂ ਸਕੂਲ ਬਣਾਤੇ ਮੈਂ ਹਸਪਤਾਲ ਬਣਾਤੇ ਮੈਂ ਬਿਜਲੀ ਫ੍ਰੀ ਕਰਤੀ ਮੈਂ 1 ਕਰੋੜ ਰੁਪਇਆ ਸ਼ੀਦਾਂ ਨੂੰ ਸਰਮਾਨ ਰਾਸ਼ੀ ਦੇਣਾ ਰਾਸ਼ਨ ਘਰ ਘਰ ਪਹੁੰਚਾਵਾਂਗਾ ਮੈਂ ਸਿਰਫ 2 ਸਾਲਾਂ ਦੇ ਕੰਮਾਂ ਤੇ ਕੇਜਰੀਵਾਲ ਦੇ 8 ਸਾਲ ਹੋ ਗਏ 10 ਸਾਲਾਂ ਬਾਅਦ ਵੀ ਜੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਮੰਗਲ ਸੂਤਰਾਂ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੇ ਪੈ ਰੀਆਂ ਸ਼ਰਮ ਦੀ ਗੱਲ ਹੈ ਬਹੁਤ ਸ਼ਰਮ ਦੀ ਗੱਲ ਹੈ ਵੀਰੋ ਹਿੰਦੀ ਦੇ ਵਿੱਚ ਹਿੰਦੀ ਦੇ ਵਿੱਚ 1.5 ਲੱਖ ਲਫ਼ਜ਼ ਹੈ ਮੌਲਿਕ ਹੈ ਜੋ ਆਰਗੈਨਿਕ ਫਿਰ ਭਾਸ਼ਾ ਜਿਹੜੀ ਹੈ ਉਹ ਇਧਰੋਂ ਉਧਰੋਂ ਅਡਾਪਟ ਕਰਦੀ ਹੁੰਦੀ ਹੈ ਲਫ਼ਜ਼ ਹਿੰਦੀ ਨੇ ਵੀ ਫਾਰਸੀ ਚੋਂ ਸੰਸਕ੍ਰਿਤ ਚੋਂ ਹੋਰ ਭਾਸ਼ਾਵਾਂ ਚੋਂ ਲਫ਼ਜ਼ ਅਡਾਪਟ ਕੀਤੇ ਹੋਏ 6 ਲੱਖ ਲਫ਼ਜ਼ ਹੈ 6 ਲੱਖ 6 ਲੱਖ ਵਰਡਸ 6 ਲੱਖ ਲਫ਼ਜ਼ ਹੈ ਹਿੰਦੀ ਚ ਪਰ ਮੋਦੀ ਨੂੰ ਸਿਰਫ 10 ਜਾਂ 12 ਆਉਂਦੇ ਆ ਬਸ दस बार ही बोल रहा है वह भी मैं दस दिना केड़े केड़े वह बोलता है शमशान कब्रिस्तान हिंदू मुसलमान पाकिस्तान मंगल सूत्र गाय भैंस बकरी बास शिक्षा रोजगार शिक्षा रोजगार सेहत देश की तरक्की ਕਦੇ ਕਦੇ ਉਹ ਹੈ ਜੀ ਗੱਲਾਂ ਵੀ ਬੋਲ ਦਿਆ ਕਰ ਨਹੀਂ ਬੋਲੀਆ ਕਿਉਂਕਿ ਇੱਕ ਸਮਾਜ ਨੂੰ ਦੂਜੇ ਨਾਲ ਲੜਾਉਂਦਾ ਹੈ ਇਹ ਬਸ ਪਰ ਆਪਾਂ ਇਹ ਪੰਜਾਬ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਨੇ ਮੈਂ ਕਹਤਾ ਇਹਨਾਂ ਨੂੰ ਮੈਂ ਕਹ ਗੱਲ ਸੁਣ ਲਓ ਪੰਜਾਬ ਦੇ ਵਿੱਚ ਇਦਾਂ ਦੀ ਕੋਸ਼ਿਸ਼ ਨਹੀਂ ਕਰ ਸਕਦੇ ਤੁਸੀਂ ਕਿ ਇੱਕ ਸਮਾਜ ਨੂੰ ਦੂਜੇ ਨਾਲ ਦੂਜੇ ਸਮਾਜ ਨਾਲ ਲੜਾਉਂਗੇ ਪੰਜਾਬ ਦੀ ਧਰਤੀ ਇੰਨੀ ਉਪਜਾਊ ਹੈ ਜਿਹੜਾ ਵੀ ਬੀਜ ਬੀਜਦੋਂਗੇ ਉੱਗ ਜਾਂਦਾ ਪਰ ਨਫ਼ਰਤ ਦਾ ਬੀਜ ਨਹੀਂ ਉਗਦਾ ਇੱਥੇ ਇੱਥੇ ਕਦੇ ਨਫਰਤ ਮੈਂ ਇਹ ਗੱਲ ਈਦ ਤੇ ਕਹਿ ਕੇ ਗਿਆ ਸੀ ਵੀਰ ਉਹ ਮੈਂ ਇਹਨਾਂ ਨੂੰ ਕਹਤਾ ਮੈਂ ਕਿਹਾ ਸਿਰਹਾ ਲਾ ਦਿਓ ਕਿ ਅਸੀਂ ਆਪਣੀਆਂ ਈਦਾਂ ਅਸੀਂ ਆਪਣੀਆਂ ਸੰਗਰਾਣਾਂ ਅਸੀਂ ਆਪਣੀਆਂ ਰਾਮ ਨੌਮੀਆਂ ਅਸੀਂ ਆਪਣੀਆਂ ਕ੍ਰਿਸਮਸ ਦੇ ਅਸੀਂ ਆਪਣੀਆਂ ਗੁਰਪੁਰਬ ਅਸੀਂ ਆਪਣੀਆਂ ਹਨੂਮਾਨ ਜਨਮ ਦਿਨ ਸਾਰੇ ਇਕੱਠੇ ਮਨਾਉਣੇ ਆ ਵੀਰੋ ਇਕੱਠੇ ਮਨਾਉਣੇ ਸਾਡੇ ਚ ਪੜ ਪਾਉਣ ਦੀ ਕੋਸ਼ਿਸ਼ ਨਾ ਕਰੋ ਵੀਰੋ ਨੀਤ ਨੂੰ ਵੋਟਾਂ ਪਾਓਗੇ ਜਦੋਂ ਸਾਰੇ ਇਕੱਠੇ ਹੋ ਕੇ ਇਸ ਗੱਲ ਤੇ ਵੋਟਾਂ ਪਾਓ ਕਿ ਅਸੀਂ ਪੰਜਾਬ ਵਾਲੇ ਨਫਰਤ ਦੀ ਰਾਜਨੀਤੀ ਨੂੰ ਬਿਲਕੁਲ ਵੀ ਅਸੀਂ ਪਸੰਦ ਨਹੀਂ ਕਰਦੇ ਇਸ ਕਰਕੇ ਧਰਮ ਤੇ ਜਾਤੀ ਵਾਲਿਆਂ ਨੂੰ ਇੱਥੋਂ ਬਾਹਰ ਦਾ ਰਸਤਾ ਦਿਖਾ ਦਿਓ ਆ ਗੱਲ ਕਹਿਣਾ ਆ ਸੋ ਵੀਰੋ ਮੇਰੇ ਮਲੇਰ ਕੋਲੇ ਤੋਂ ਮੈਂ ਕਾਲਜ ਤੋਂ ਬਹੁਤ ਜਦੋਂ ਮੁਹੰਮਦ ਰਫੀ ਸਾਬ ਇਥੇ ਪ੍ਰੋਫੈਸਰ ਸੀ ਪ੍ਰੋਫੈਸਰ ਅਮਰ ਸਿੰਘ ਇੱਥੇ ਅਮਰ ਸਿੰਘ ਅਮਰ ਪ੍ਰਿੰਸੀਪਲ ਸੀ ਸ਼ਮੀਮ ਇਕਵਾਲ ਉਹਦੀ ਫੌਤ ਹੋ ਗਿਆ ਬੜਾ ਵਧੀਆ ਗਾਉਂਦਰ ਸੀ ਸ਼ਮੀਮ ਬਹੁਤ ਸਾਰੇ ਮੁੰਡੇ ਮੇਰੇ ਨਾਲ ਮਲੇ ਕੋਲੇ ਦੇ ਜਿਹੜੇ ਦੇ ਕੰਮ ਕਰਦੇ ਰਹੇ ਆ ਤੋ ਅੱਜ ਵੀ ਜਮੀਲੂ ਜੀ ਬੈਠੇ ਆ ਅੱਜ ਵੀ ਜਦੋਂ ਮਲੇ ਕੋਲੇ ਵਾਲ ਕੋਈ ਵੀ ਕੰਮ ਕਹਣਾ ਹੋਵੇ ਤਿੱਗਣਾ ਚੋਗਣਾ ਆ ਰਾਤ ਦੇ ਇਹਨੇ ਨੇਰੇ ਚ ਇੰਨੇ ਜਿਆਦਾ ਲੋਕ ਅੱਜ ਲੀਡਰ ਨੂੰ ਸੁਣਨਾ ਆਉਂਦਾ ਕੋਈ ਉਹ ਸੁਖਵੀਰ ਬਾਦਲ ਨੂੰ ਕੋਈ ਦਿਨੇ ਦੁਪਹਿਰੇ ਨਹੀਂ ਸੁਣਦਾ ਤੁਸੀਂ ਰਾਤ ਨੂੰ ਖੜੇ ਹੋ ਮੇਰੇ ਬਾਦਲ ਉਹ ਤਾਂ ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ ਛਤਰੀ ਲਾ ਲਈ ਉਹਨੇ ਉਹਦੀ ਜੁੱਤੇ ਜੀਪ ਜੀ ਤੇ ਉਹ ਟੈਂਪਰੇਚਰ ਪੁੱਛ ਹਾਊ ਮੱਚ ਇਜ਼ ਦ ਟੈਂਪਰੇਚਰ ਸਰ ਇਟਸ 40 ਡਿਗਰੀ ਸੈਲਸੀਸ ਓ ਮਾਈ ਗੋਡ ਇਟਸ ਟੂ ਹੌਟ ਜੇ ਤੀ ਹੋ ਗਿਆ ਦੱਸਿਓ ਪੰਜਾਬ ਬਚਾਵਾਂਗੇ ਘੰਟਾ ਤੱਕ ਫਿਰ ਘੰਟਾਕ ਪੰਜਾਬ ਬਚਾਉਣ ਜਾਂਦੇ ਆ ਇਹ ਉਹ ਵੀਰੋ ਆਪਣੇ ਨਾਲ ਆਪਣੇ ਰੀਸ ਕਰ ਲੈਣਗੇ ਆਪਾਂ ਖੇਤਾਂ ਦੇ ਪੁੱਤ ਆਪਾਂ ਬੋਰ ਵਾਲੇ ਟੋਇਆਂ ਚੋਂ ਨਿਕਲੇ ਹੋਏ ਆਪਾਂ ਸਰਕਾਰੀ ਸਕੂਲਾਂ ਸਰਕਾਰੀ ਕਾਲਜਾਂ ਚ ਪੜੇ ਹੋਏ ਆਪਾਂ ਆਪਣੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਆਪਾਂ ਆਪਣੇ ਇੱਕ ਦੂਜੇ ਦੇ ਕਲਚਰ ਨੂੰ ਪਿਆਰ ਕਰਨ ਵਾਲੇ ਸੋ ਵੀਰੋ ਇਹ ਕਿੱਥੇ ਰੀਸ ਕਰ ਲੈਣਗੇ ਆਪਣੀ ਸੋ ਮੈਂ ਇਹੀ ਗੱਲ ਕਹਿਣ ਆਇਆ ਹਾਂ ਜੀ ਤਾਂ ਹੀ ਉਹ ਬਦਮੀਆਂ ਆਈਆਂ ਦੇਖੋ ਕਿੱਤੀ ਵੱਡੀ ਗੱਲ ਕਹੀ ਹੈ ਕਿ ਜੇ ਭਾਈਚਾਰੇ ਨਾਲ ਚੱਲਦੇ ਤਾਂ ਹੀਓ ਬੰਦਮੇ ਆਈਆਂ ਨੇ ਸੋ ਲੋਕ ਸਭ ਦੇਖਦੇ ਰਹਿੰਦੇ ਨੇ ਲੋਕਾਂ ਨੂੰ ਸਭ ਪਤਾ ਹੁੰਦਾ ਇਹ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਕਦੇ ਮਰ ਜਾ ਚਿੜੀ ਇੱਕ ਨੇ ਚੋਂ ਜਾ ਚਿੜੀ ਕਦੇ ਇੱਧਰ ਕਦੇ ਇੱਧਰ ਆਏ ਨਹੀਂ ਹੁੰਦਾ ਵੀਰੋ ਨੌਜਵਾਨ ਮੁੰਡਾ ਹੈ ਆਈਐਸ ਦੀ ਤਿਆਰੀ ਕਰਦਾ ਸੀ ਅਚਾਨਕ ਆਵਾ ਨਹੀਂ ਪਾਰਟੀ ਬਣ ਗਈ ਬਰਨਾਲੇ ਤੋਂ ਟਿਕਟ ਮਿਲ ਗਈ ਬਰਨਾਲੇ ਤੋਂ ਹਰਾਇਆ ਫਿਰ ਤਾਂ ਕੇਵਲ ਟਿਲੋਂ ਫੇਰ 19 ਦੇ ਵਿੱਚ ਫੇਰ ਕੇਵਲ ਢ ਲੋਹਰਾਇਆ ਜਦੋਂ ਮੈਂ ਐਮਪੀ ਖੜਾ ਸੀ ਫਿਰ 22 ਦੇ ਵਿੱਚ ਫੇਰ ਕੇਵਲ ਢ ਲੋਹਰਾਇਆ ਤੇ ਹੁਣ ਤਾਂ ਪਤਾ ਨਹੀਂ ਕਿਹੜੀ ਪਾਰਟੀ ਚ ਪਤਾ ਨਹੀਂ ਲੱਗਦਾ ਲਾ ਪਤਾ ਹੁਣ ਨਹੀਂ ਹੁਣ ਨਹੀਂ ਹੁਣ ਕੋਈ ਕਿੱਧਰ ਫਿਰਦਾ ਕੋਈ ਕਿੱਧਰ ਫਿਰਦਾ ਸੋ ਮੈਂ ਤਾਂ ਇਹੀ ਕਹੂੰਗਾ ਮੈਂ ਤਾਂ ਇਹੀ ਕਹਿੰਦਾ ਵੀ ਰਹਿਣਾ ਕਿ ਰਾਹਤ ਇੰਦौरी ਦਾ ਸ਼ੇਰ ਹੈ ਬਹੁਤ ਕਮਾਲ ਦਾ ਜਿਸ ਤਰੀਕੇ ਦਾ माहौल बना लें ना वोटा वेले दो लाइना चोरे बहुत बढ़िया तरीके लिखे सरहद पर तनाव है क्या सरहद पर तनाव है क्या पता करो कहीं पे चुनाव है क्या यह नफरत की राजनीति कर दिया हुकूमत वो करते हैं जिनका दिलों पर राज होता है यू कहने को तो मुर्गे के सर पे भी ताज होता है ये केजरीवाल ਨੂੰ ਅੰਦਰ ਕਰਕੇ ਸਮਝਦੇ ਅਸੀਂ ਪਾਰਟੀ ਖਤਮ ਕਰ ਦਾਂਗੇ केजरीवाल ਇੱਕ ਸੋਚ ਦਾ ਨਾਮ ਹੈ केजरीवाल ਇੱਕ ਵਿਅਕਤੀ ਨਹੀਂ ਇੱਕ ਸੋਚ ਹੈ ਕਿੰਨੇ ਲੱਖਾਂ ਕਰੋੜਾ केजरीवाल ਪੈਦਾ ਹੋ ਗਏ ਕਿਉਂਕਿ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਨਾ ਵਾਂਗੂ ਅਸੀਂ ਹਮ ਕਾਮ ਕੀ ਰਾਜਨੀਤੀ ਕਰਦੇ ਆਂ ਨਾਮ ਕੀ ਰਾਜਨੀਤੀ ਨਹੀਂ ਕਰਦੇ हम वो पत्ते नहीं हम हम वो पत्ते नहीं जो शाख से टूटकर गिर जाएंगे हम वो पत्ते नहीं जो शाख से टूटकर गिर जाएंगे आंधियों को कह दो अपनी औकात में रहे सो असी आम कर देती हैं बोतान ਇਹੀ ਦੁੱਖ ਹੈ ਇਹਨਾਂ ਨੂੰ ਕਿ ਆਮਕਰਨ ਦਿੱਤੀਆਂ ਪੁੱਤ ਕਿਉਂ ਬਣ ਗਏ ਮੁੱਖ ਮੰਤਰੀ ਮੰਤਰੀ ਕਿਉਂ ਬਣ ਗਿਆ ਐਮਐਲਏ ਆਮਕਰਨ ਦਿੱਤੀਆਂ ਪੁੱਤ ਆਹੀ ਦੁੱਖ ਹੈ ਇਹਨਾਂ ਨੂੰ ਸੁਖਵੀਰੋ ਮੈਂ ਹੁਣ ਇਸ ਤੋਂ ਬਾਅਦ ਚੰਡੀਗੜ੍ਹ ਜਾਣਾ ਹੈ ਕੱਲ ਨੂੰ ਬਹੁਤ ਵੱਡੇ ਚੈਨਲ ਤੇ ਇੱਕ ਇੰਟਰਵਿਊ ਹੈ ਉਹ ਤੋਂ ਬਾਅਦ ਫਿਰ ਜਗਰਾਉਂ ਤੇ ਸ਼ਾਹਕੋਟ ਜਾਣਾ ਹੈ ਫਿਰ ਜਲੰਧਰ ਪਠਾਨਕੋਟ ਦਿਨਾਂ ਨਗਰ ਜਿੱਥੇ ਕਹਿਣਗੇ ਮੈਂ ਜਾਵਾਂ ਇਹ ਆਪਣੀ ਮਿਹਨਤ ਚਰੀਸ ਨਹੀਂ ਕਰ ਸਕਦੇ ਇਹ ਹਜੇ ਵੇਲੇ ਸੁਖਵੀਰ ਬਾਦਲ ਨਹੀਂ ਨਿਕਲ ਸਕਦਾ ਬਾਹਰ ਕੈਪਟਨ ਦਾ ਤਾਂ ਚਲੋ ਛੱਡੋ ਪਰੇ ਉਹ ਤਾਂ ਚਲੋ ਬੇਚਾਰਾ ਨਿਪੜ ਗਿਆ ਕਹਾਵਤਾ ਸੋ ਸਾਰਾ ਯਾਰ ਹੈ ਤੁਹਾਨੂੰ ਹੁਣ ਮੈਨੂੰ ਬੋਲਣ ਦੀ ਲੋੜ ਨਹੀਂ ਹਾਂ ਤੁਹਾਡੇ ਜਿਹੜੀ ਪੜਾਅਸ ਕੱਢ ਰਹੇ ਹੋ ਉਹਦੇ ਵਾਸਤੇ ਮੈਂ ਜਰੂਰ ਮੌਕਾ ਦੇਣਾਂ ਹਰੇਕ ਪ੍ਰੋਗਰਾਮ ਤੇ ਚੀਕਾ ਮਾਰ ਲਓ ਚਾਹੇ ਨਾਅਰੇ ਲਾ ਲਓ ਤਿੰਨ ਪੀੜੀਆਂ ਦੀ ਪੜਾਅਸ ਆਪਣੇ ਅੰਦਰ ਪਈ ਹੈ ਐਵੇਂ ਪਾਥਰੀ ਨਾ ਹੋ ਜੇ ਕਿਤੇ ਅੱਜ ਨਵੇੜ ਹੀ ਲੋ ਲੈ ਮਾਈਕ ਮੈਂ ਤੁਹਾਨੂੰ ਮਾਈਕ ਕਰਦਾ ਤੁਹਾਡੇ ਵੱਲ ਦੇਖ ਰਿਹਾ ਇਧਰ ਦਾ ਪਾਸਾ ਜਿੱਦਦਾ ਹੈ ਜਾਂ ਇਧਰ ਦਾ ਪਾਸਾ ਰਹੇ ਵੀ ਬਰਾਬਰ ਆਪਾਂ ਆਪਣੇ ਤੋਂ ਨਹੀਂ ਜਿੱਤਣਾ ਆਪਾਂ ਵਿਰੋਧੀਆਂ ਤੋਂ ਜਿੱਤਣਾ ਇਹ ਤਾਂ ਸਾਰੇ ਆਪਣੇ ਆ ਸੋ ਵੀਰੋ ਦੋ ਨਾਰੇ ਲਾ ਕੇ ਮੇਰਾ ਹੌਸਲਾ ਵਾਜੂ ਕਿ ਮੈਂ ਮਲੇ ਕੋਲੇ ਜਾ ਕੇ ਆਇਆ ਤੇ ਮਲੇ ਦੇ ਕੋਲੇ ਵਾਲੇ ਤਾਂ ਬਸ ਉਹੀ ਹੈ ਕਿ ਜੋ 14 ਸੀ 17 ਸੀ ਬਸ ਬਲੇਰ ਕੋਲੇ ਵਾਲੇ ਤਾਂ ਸਿਰਫ ਇਸ ਗੱਲ ਦੀ ਇੰਤਜ਼ਾਰ ਕਰਦੇ ਆ ਕਿ ਇੱਕ ਤਰੀਕਾ ਦਵਾਓਗੇ ਤੇ ਬਟਨ ਕਦੋਂ ਦਬਾਂਗੇ ਜੋ ਝਾੜੂ ਵਾਲਾ ਬਟਨ ਦਬੋਂਗੇ ਉਹਦੇ ਚ ਇੱਕ ਆਵਾਜ਼ ਜੀ ਆਊਗੀ ਟੀ ਉਹ ਮਸ਼ੀਨ ਦੀਆਂ ਚੀਕਾਂ ਨਹੀਂ ਉਹ ਕਾਲੀਆਂ ਕਾਂਗਰਸੀਆਂ ਤੇ ਭਾਜਪਾ ਵਾਲਿਆਂ ਦੀ ਚੀਕਾਂ ਹੋਣੀਆਂ ਦੋ ਨਾਰੇ ਦੋ ਨਾਰੇ ਲਾ ਕੇ ਹੌਸਲਾ ਵਧਾ ਦਿਓ ਇਨਕਲਾਬ ਜਿੰਦਾਬਾਦ ਥੋੜਾ ਜਿਹਾ ਹੋਰ ਉੱਚੀ ਕਰ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ 1 ਮਿੰਟ ਲਈ ਮੈਂ ਕਹੂੰਗਾ ਤੁਹਾਡੇ ਉਮੀਦਵਾਰ ਨੌਜਵਾਨ ਗੁਰਬੀਰ ਸਿੰਘ ਮੀਥ ਇਅਰ ਉਹ 1 ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਧੰਨਵਾਦ ਜੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਦਾ ਤੇ ਮਾਨ ਸਾਹਿਬ ਤੁਹਾਡਾ ਅੱਜ ਹਜ਼ਾਰਾਂ ਦੀ ਗਿਣਤੀ ਚ ਇਹ ਜਿਹੜੇ ਨੌਜਵਾਨ ਨੇ ਦੁਪਹਿਰੇ 3 ਵਜੇ ਤੋਂ ਠੀਕ ਠੋਡੀ ਕਰ ਰਹੇ ਆ ਤੇ 4 ਘੰਟੇ ਉੱਥੇ ਪਲਕਾਂ ਬਿਚਾ ਕੇ ਬੈਠੇ ਰਹੇ ਤੇ ਇੱਕ ਵੀ ਨੌਜਵਾਨ ਇਥੋਂ ਗਿਆ ਨਹੀਂ ਤੇ ਇਹਨਾਂ ਦੇ ਜੋਸ਼ ਨੂੰ ਦੇਖ ਕੇ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਪਤਾ ਲੱਗਦਾ ਵੀ ਮਲੇਰਕੋਟਲੇ ਵਾਲੇ ਫੈਸਲਾ ਕਰੀ ਬੈਠਿਆ ਸਿਰਫ ਐਲਾਨ ਹੋਣਾ 4 ਜੂਨ ਨੂੰ ਸੋ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮਲੇਰਕੋਟਲੇ ਵਾਲਿਓ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਮਾਨ ਸਾਹਿਬ ਨੇ ਏ ਦੱਸਿਆ ਵੀ ਐਮਪੀ ਦੇ ਫਰਜ਼ ਕੀ ਹੁੰਦੇ ਆ ਨਹੀਂ ਇਥੋਂ ਬੜੇ ਜਾਂਦੇ ਰਹੇ ਆ ਕਦੇ ਸਾਨੂੰ ਪਤਾ ਹੀ ਨਹੀਂ ਸੀ ਲੱਗਿਆ ਵੀ ਸੰਗਰੂਰ ਤੋਂ ਕੋਈ ਐਮਪੀ ਗਿਆ ਇਹ ਵਾਅਦਾ ਤੁਹਾਡੇ ਨਾਲ ਮੇਰਾ ਸਾਥ ਦਿਓ ਮੈਂ ਬਰਨਾਲੇ ਤੋਂ 7 ਸਾਲਾਂ ਤੋਂ ਐਮਐਲਏ ਆ ਨਾ ਜ਼ਿੰਦਗੀ ਚ ਕਦੇ ਬੇਈਮਾਨੀ ਕੀਤੀ ਐ ਨਾ ਕਰਨੀ ਐ ਤੇ ਆਪਣੇ ਪੁੱਤ ਨੂੰ ਮਾਨ ਸਾਹਿਬ ਦੀ ਅਗਵਾਈ ਚ ਐਮਪੀ ਬਣਾਓ ਇਹ ਜ਼ਿੰਦਗੀ ਭਰ ਦਾ ਵਾਅਦਾ ਕੋਈ ਆ 5 ਸਾਲਾਂ ਨਹੀਂ ਲਈ ਨਹੀਂ ਜੇ ਮੈਂ ਪਹਿਲਾਂ ਕਹਿ ਕੇ ਨਾ ਬੇਈਮਾਨੀ ਕੀਤੀ ਆ ਨਾ ਕਰਨੀ ਆ ਮੈਨੂੰ ਵੋਟਾਂ ਪਾ ਕੇ ਮੇਰਾ ਸਾਥ ਦੇ ਕੇ ਨਾਰਾਜ਼ ਨਹੀਂ ਹੋਵੋਗੇ ਇਹ ਪੂਰੀ ਜ਼ਿੰਦਗੀ ਦਾ ਵਾਅਦਾ 1 ਰੁਪਿਆ ਵੀ ਤੇ ਕਿਸੇ ਨੇ ਪੂਰੀ ਜ਼ਿੰਦਗੀ ਚ ਪ੍ਰੂਫ ਕਰਤਾ ਮੈਂ ਦੁਬਾਰਾ ਇਲੈਕਸ਼ਨ ਤੇ ਖੜਾ ਨਹੀਂ ਹੁੰਦਾ ਇਹ ਤੁਹਾਡੇ ਨਾਲ ਵਾਅਦਾ ਹੈ ਕਿਉਂਕਿ 2 ਸਾਲ ਤੋਂ ਇਹ ਕੈਂਪੀ ਸਾਹਿਬ ਗਏ ਆ ਤੇ ਇੱਕ ਵੀ ਮੁੱਦਾ ਲੋਕ ਸਭਾ ਤੇ ਨਹੀਂ ਚੱਕਿਆ ਇਹ ਵਾਅਦਾ ਜਦਨ ਸੰਗਰੂਰ ਦਾ ਪੁੱਤ ਉੱਥੇ ਗਿਆ ਕਿਉਂਕਿ ਕੱਲਾ ਮੈਂ ਜਿਹੜਾ ਸੰਗਰੂਰ ਦਾ ਇਲੈਕਸ਼ਨ ਲੜ ਰਿਹਾ ਜਿੰਨੇ ਉਮੀਦਵਾਰ ਨੇ ਕੱਲਾ ਤੁਹਾਡੇ ਪਿੰਡਾਂ ਦਾ ਜਿੱਦਣ ਲੋਕ ਸਭਾ ਚ ਗਿਆ ਮਲੇਰਕੋਟੇ ਨਾਲੋਂ ਪਤਾ ਲੱਗੂ ਕੋਈ ਪੁੱਤ ਜਿੱਤਾ ਕੇ ਸੰਗਰੂਰ ਦਾ ਉੱਥੇ ਭੇਜਿਆ ਮੈਂ ਆਪਣੀ ਜ਼ਿੰਮੇਵਾਰੀ ਪਹਿਲਾਂ ਵੀ ਇਮਾਨਦਾਰੀ ਨਾਲ ਲਵਾਈ ਹੈ ਤੇ ਮੈਂ ਤੁਹਾਨੂੰ ਵੀ ਮੁੱਖ ਮੰਤਰੀ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਆਪਣੀ ਜ਼ਿੰਮੇਵਾਰੀ ਆਉਣ ਵਾਲੇ ਸਮੇਂ 'ਚ ਵੀ ਇਮਾਨਦਾਰੀ ਨਾਲ ਨਿਭਾਉਂਗਾ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਹੁਣ ਮੈਂ 1 ਮਿੰਟ ਲਈ ਸਾਡੇ ਬਹੁਤ ਸਤਿਕਾਰਯੋਗ ਐਮਐਲਏ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਜਮੀਲੂ ਰਹਿਮਾਨ ਜੀ ਨੂੰ ਕਹੂੰਗਾ ਕਿ ਤੁਹਾਡਾ ਧੰਨਵਾਦ ਕਰਨਾ ਪੰਜਾਬ ਦੀ ਆਨ ਪੰਜਾਬ ਦੀ ਸ਼ਾਨ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਜ ਮਲੇਰ ਕੋੜਲੇ ਦੀ ਇਸ ਇਤਿਹਾਸਿਕ ਧਰਤੀ ਤੇ ਤਸ਼ਰੀਫ ਲਿਆਏ ਨਾ ਉਹਨਾਂ ਨੂੰ ਮੈਂ ਦਿਲ ਦੀਆਂ ਅੰਡਵਾਈਆਂ ਤੋਂ ਵੈਲਕਮ ਕਰਦਾ ਹਾਂ ਜਿਹਾ ਆਖਦਾ ਉਹਨਾਂ ਨੂੰ ਅਹਲਨ ਸਹਲਨ ਮਰਹਬਾ ਆਖਦਾ ਹਾਂ ਉਹਨਾਂ ਦਾ ਇਸਤਕਬਾਲ ਕਰਦਾ ਤੁਸੀਂ ਬੜੇ ਲੰਬੇ ਸਮੇਂ ਤੋਂ ਆਪਣੇ ਮਹਿਬੂਬ ਨੇਤਾ ਦਾ ਇੰਤਜ਼ਾਰ ਕਰ ਰਹੇ ਸੀ ਔਰ ਉਹਨਾਂ ਨੇ ਇੱਥੇ ਪਹੁੰਚ ਕੇ ਤੁਹਾਡੇ ਹੌਸਲਿਆਂ ਨੂੰ ਜੋ ਬੁਲੰਦ ਕੀਤਾ ਹੈ ਤੁਹਾਨੂੰ ਜੋ ਉਹਨਾਂ ਨੇ ਵੱਡ ਬੁੱਲੇ ਆਪਣੇ ਵਿਚਾਰਾਂ ਨਾਲ ਤੁਹਾਡੇ ਜਜ਼ਬਾਤ ਨੂੰ ਹੋਰ ਜ਼ਿਆਦਾ ਤੇਜ਼ ਕੀਤਾ ਹੈ ਮੈਂ ਉਹਨਾਂ ਦਾ ਦਿਲ ਦੀਆਂ ਨੁਗਾਈਆਂ ਤੋਂ ਇਸ ਦੇ ਲਈ ਵੀ ਧੰਨਵਾਦ ਕਰਦਾ ਹਾਂ ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿਵੇਂ 2022 ਦੇ ਵਿੱਚ ਤੁਸੀਂ ਪੌਣੇ 22000 ਵੋਟਾਂ ਦੀ ਭਾਰੀ ਲੀਡ ਦੇ ਨਾਲ ਮੈਨੂੰ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਿਆ ਸੀ ਤੁਸੀਂ ਇਸ ਤੋਂ ਵੀ ਵੱਧ ਮਾਰ ਜੰਦੇ ਨਾਲ ਮੇਰੇ ਛੋਟੇ ਵੀਰ ਸਰਦਾਰ ਗੁਰਮੀਤ ਸਿੰਘ ਮੀਤ ਹੈ ਜਿਹਨੂੰ ਜਿਤਾ ਕੇ ਦੇਸ਼ ਦੀ ਪਾਰਲੀਮੈਂਟ ਵਿੱਚ ਭੇਜੋ ਤਾਂ ਹੀ ਮਲੇਰ ਕੋਟਲੇ ਦਾ ਨਾਂ ਉੱਚਾ ਹੋਏਗਾ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਸਾਹਿਬ ਜਿਹੜੇ ਦਿਨ ਰਾਤ ਕਰਕੇ ਪੰਜਾਬ ਦੀ ਖੁਸ਼ਹਾਲੀ ਦੇ ਲਈ ਪੰਜਾਬ ਦੇ ਲੋਕਾਂ ਦੀ ਬਿਹਤਰੀ ਦੇ ਲਈ ਸਰਬੱਤ ਦੇ ਭਲੇ ਦੇ ਲਈ ਦਿਨ ਰਾਤ ਮਿਹਨਤ ਕਰ ਰਹੇ ਹਨ ਐਦਾਂ ਦੇ ਮੁੱਖ ਮੰਤਰੀ ਕਦੇ ਕਦੇ ਹੀ ਮਿਲਿਆ ਕਰਦੇ ਨਾ ਹਜ਼ਾਰਾਂ ਸਾਲ ਨਰਗਿਸ اپنی بے نوری پہ روتی ہے بڑی مشکل تے ہوتا ہے چمن میں دیدا ور پیدا اور ایسے मुख्यमंत्री سانو ملے ان کہ جنہاں نے اس پر ریکارڈ قائم کیتا ہے اور پورے ہندوستان نو دس دیتا ہے کہ کیویں لوکاں دی سیوا کیتی جاندی ہے اور وہ جڑے اج تو پہلا ایتھے کانگریس اور کالی سرکاراں چلاون دے رہے انہاں نے پنجاب نو لٹیا ਪੰਜਾਬ ਦੇ ਲੋਕਾਂ ਨੂੰ ਲੁੱਟਿਆ ਸਾਡੇ ਨਾਲ ਤੋਖੇ ਕੀਤੇ ਬੇਇਨਸਾਫੀਆਂ ਕੀਤੀਆਂ ਜ਼ੁਲਮੋ ਜ਼ਿਆਤੀ ਕੀਤੀ ਔਰ ਅੱਜ ਲੋਕਾਂ ਨੇ ਤੁਹਾਨੂੰ ਉਹਨਾਂ ਦੇ ਜੋ ਹੱਜ਼ਰ ਕੀਤਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਜੀ ਤਾਂ ਕਰਦਾ ਸੀ ਕਿ ਤੁਹਾਡੇ ਨਾਲ ਲੰਬੇ ਸਮੇਂ ਤੱਕ ਵਿਚਾਰ ਸਾਂਝੇ ਕੀਤੇ ਜਾਂਦੇ ਪਰ ਮਾਨਯੋਗ ਮੁੱਖ ਮੰਤਰੀ ਸਾਹਿਬ ਸਬੀਰ ਤੋਂ ਕੰਪੇਨ ਦੇ ਵਿੱਚ ਨਿਕਲੇ ਹੋਏ ਨਾ ਉਹਨਾਂ ਨੇ ਜਾਣ ਹੈ ਇਸ ਕਰਕੇ ਮੈਂ ਇੱਕ ਵਾਰ ਫੇਰ ਉਹਨਾਂ ਦਾ ਦਿਲਾਂ ਨਿਗਾਹਾਂ ਤੋਂ ਧੰਨਵਾਦ ਵੀ ਕਰਦਾ ਜੀ ਆਇਆਂ ਵੀ ਆਖਦਾ ਔਰ ਤੁਹਾਨੂੰ ਇੱਕ ਵਾਰ ਫੇਰ ਬੇਨਤੀ ਕਰਦਾ ਕਿ ਇਸ ਵਾਰ ਆਪਾਂ ਨੇ ਇੱਕ ਰਿਕਾਰਡ ਕਾਇਮ ਕਰਨਾ ਹੈ ਔਰ ਇਹ ਗੱਲ ਮਾਨ ਸਾਹਿਬ ਨੇ ਪਰਸੋਂ ਸੁਨਾਮ ਦੀ ਧਰਤੀ ਤੇ ਵੀ ਕਹੀ ਸੀ ਵੀ ਅਗਰ ਤੁਸੀਂ ਪਿਛਲੇ ਰਿਕਾਰਡ ਚ ਸੁਧਾਰ ਕਰ ਜਮੋ ਯਾਨੀ ਜਿੰਨੀਆਂ ਮਾਰਜੰਦੇ ਨਾਲ ਮਾਨ ਸਾਹਿਬ ਜਿੱਤ ਕੇ ਗਏ ਸੀ ਉਸ ਤੋਂ ਵੀ ਵੱਧ ਵੋਟਾਂ ਨਾਲ ਜਿਤਾ ਦਮੋ ਤਾਂ ਮੈਨੂੰ ਬਹੁਤ ਖੁਸ਼ੀ ਹੋਏਗੀ ਇਹ ਹੈ ਵੱਡੇ ਦਿਲ ਦੀ ਗੱਲ ਇਹ ਹੈ عظیم ਸ਼ਖ ਫੇਦੀ ਗੱਲ ਤਾਂ ਇਸ ਕਰਕੇ ਨਾਰਾ ਲਾਓ ਤੇ ਉਸ ਤੋਂ ਬਾਅਦ ਆਪਾਂ ਆ ਮਾਨ ਸਾਹਿਬ ਤੋਂ ਅਗਿਆ ਲਈਏ ਇਨਕਲਾਬ ਦੇ ਨਾਰੇ ਲਾਉਣੇ ਨਾਪਾਂ ਨੇ ਲੇਕਿਨ ਕੋਈ ਬੰਦਾ ਇਹ ਜਾਣਾ ਹੋਵੇ ਜਿਹਦੇ ਦੋਨੇ ਬਾਹਾਂ ਨਾ ਖੜੀਆਂ ਹੋਈਆਂ ਹੋਣ ਕਿਉਂਕਿ ਜਵਾਨੋ ਮੋੜ ਸਕਤੇ ਹੋ ਤਾਂ ਮੋੜ ਦੇ ਰੁਖ ਜ਼ਮਾਨੇ ਕਾ ਜਵਾਨੋ ਮੋੜ ਸਕਤੇ ਹੋ ਤਾਂ ਮੋੜ ਦੇ ਰੁਖ ਜ਼ਮਾਨੇ ਕਾ ਅਗਰ ਤੁਮ ਮੇਂ ਨਹੀਂ ਤਾਕਤ ਤਾਂ ਫਿਰ ਤੁਮ ਨੌਜਵਾਨ ਕਿਉਂ ਹੋ काबी रूह जब बेदार होती है जवानों में नजर आती है उनको अपनी मंजिला जवाब जोरदार ढंगा हो जाए कि हाँ वाकि हादसा धरती के लोगों ने यह फैसला कर लिया है कि मीत हेर साहब नाज न जिता भेजा सारे जोशीले अंदाज दोड़िया करके नारे का जवाब दौकलाब ਬਈ ਥੋੜੀ ਜੀ ਘਟਾਓ ਮੈਨੂੰ ਕੋਨੇ ਵਿੱਚ ਲੱਗੇ ਨਾ ਮਤਲਬ ਫੇਰ ਦੁਬਾਰਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ ਇਸ ਇੱਕ ਵੇ ਹੋਰ ਤੁਹਾਡੇ ਨਾਲ ਗੱਲ ਕਰਨੀ ਚਾਹਨਾ ਮੈਂ ਮੇਰੇ ਭਤੀ ਦੰਤ ਨੇ ਲਾਈਟ ਮੱਥੇ ਲੱਗਦੀ ਐ ਮੈਂ ਝੂਠ ਨਹੀਂ ਬੋਲਦਾ ਕਈ ਗੱਲਾਂ ਮੇਰੀਆਂ ਕਈਆਂ ਹੋਈਆਂ ਸੱਚੀਆਂ ਹੋ ਜਾਂਦੀਆਂ ਨੇ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਉਦੋਂ ਵਿਰੋਧੀ ਹੱਸਦੇ ਸੀ ਅੱਜ ਮੋਟਰਾਂ ਬੰਦ ਕਰਕੇ ਝੋਨਾ ਲੱਗਦਾ ਹੈ ਨਾ ਬਿਜਲੀ ਆਮ ਹੈ ਮੈਂ ਕਹਿਆ ਸੀ ਬਿਜਲੀ ਦੇ ਬਿੱਲ ਜ਼ੀਰੋ ਆਉਣਗੇ ਕਹਿੰਦੇ ਐਵੇਂ ਕਿਵੇਂ ਆਉਣਗੇ ਆਉਂਦੇ ਆ ਨਾ ਬਿਜਲੀ ਦੇ ਬਿੱਲ ਜ਼ੀਰੋ ਆਪਾਂ ਦਾ ਥਰਮਲ ਪਲੈਂਟ ਵੀ ਖਰੀਦ ਲਿਆ ਪ੍ਰਾਈਵੇਟ ਥਰਮਲ ਪਲੈਂਟ ਸਰਕਾਰ ਨੇ ਖਰੀਦ ਲਿਆ ਵੀਰੋ ਨੀਤਾ ਸਾਫ਼ ਹੋਣ ਸਭ ਕੁਝ ਹੋ ਜਾਂਦਾ ਮੈਂ ਕਹੂੰਗਾ ਇਸ ਵਾਰ ਪੰਜਾਬ ਬਣੇਗਾ ਹੀਰੋ ਤੇ ਤੁਸੀਂ ਦੋ ਵਾਰੀ ਕਹਿਣਾ 13 ਜ਼ੀਰੋ 13 ਜ਼ੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ इस बार देश दे पंजाब बनेगा हीरो बहुत बहुत धन्यवाद मेरा बहुत हौसला बद गया जो रहो लोगों को लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद आराम ना जाओ जो वास्ते रहो आबाद रहो जिंदाबाद रहो